ਵਿਦਾ ਅਨਸਬਾ ਸਮਰਾਲਾ ਦੇ ਪਿੰਨ ਮਹਿਮੂਦਾ ਦੇ ਸਾਬਕਾ ਪੰਚ ਗੁਰਜੀਤ ਸਿੰਘ ਮੰਗੜ ਨੇ ਆਪਣੇ ਹੀ ਪਿੰਡ ਦੇ ਮੌਜੂਦਾ ਪੰਚ ਗੁਰਪ੍ਰੀਤ ਸਿੰਘ ਗੁਰੀ ਖਲਾ ਪੰਚਾਇਤੀ ਜ਼ਮੀਨ ਤੇ ਇੱਕ ਹੋਰ ਖੇਤ ਦੀ ਨਾੜ ਨੂੰ ਅੱਗ ਲਗਾਉਣ ਦੀ ਸ਼ਿਕਾਇਤ ਐਸਡੀਐਮ ਅਤੇ ਵੀਡੀਪੀ ਨੂੰ ਦੇ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਉਹਨਾਂ ਨੇ ਪਿੰਡ ਵਾਲਿਆਂ ਦੀ ਹਾਜ਼ਰੀ ਵਿੱਚ ਰੋਸ ਵੀ ਜ਼ਾਹਰ ਕੀਤਾ ਕਿ ਉਸ ਦੀ ਸ਼ਿਕਾਇਤ ਉੱਤੇ ਰਾਜਨੀਤਿਕ ਪ੍ਰਵਾਹ ਦੇ ਚੱਲਦਿਆਂ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਕਿਹੜਾ ਪਿੰਡ ਮੇਰਾ ਨਾਮ ਗੁਰਪ੍ਰੀਤ ਸਿੰਘ ਜੀ ਪਿੰਡ ਮੈਦੂਦਾਂ ਜੀ ਤੇ ਕੀ ਹੈਗਾ ਜਿਹੜਾ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਖੇਤ ਦੇ ਵਿੱਚ ਅੱਗ ਲੱਗੀ ਹੈ ਤੁਸੀਂ ਵਿੱਚ ਖੜੇ ਹੁੰਦੇ ਸਰ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ ਸਾਡੇ ਪਿੰਡ ਦੀ ਸੂਏ ਦੇ ਨਾਲ ਫੰਦੀ ਪਈ ਹੈ ਜੀ ਹਨਾ ਉਹ ਸਾਡੇ ਪਿੰਡ ਦੇ ਲੋਕ ਨੇ ਜਿਹੜੇ ਬਹੁਤ ਬਿਅਕਤੀ ਨੇ ਪਿੰਡ ਦਾ ਗੋਆ ਕੂੜਾ ਜੀ ਲਫਾਫੇ ਚੱਪਲਾ ਬੱਚਿਆਂ ਦੇ ਡੈਪਰ ਵਗੈਰਾ ਜੀ ਉਹ ਨਾਲ-ਨਾਲ ਸਿੱਟੇ ਜਾਂਦੇ ਨੇ ਜੀ ਉਹਦੇ ਉਹਦੇ ਨਾਲ ਹੈਗਾ ਜੀ ਮੇਰਾ ਖੇਤ ਉਸ ਦਿਨ ਵੀ ਕੋਈ ਬਿਅਕਤੀ ਸ਼ਰਾਰਤੀ ਬਿਅਕਤੀ ਹੋਊਗਾ ਜੀ ਕੋਈ ਲਫਾਫੇ ਵਗੈਰਾ ਉੱਤੇ ਸੁੱਟ ਗਿਆ ਜੀ ਉਹਨੂੰ ਲਗਾ ਗਿਆ ਅੱਗ ਜੀ ਉਹ ਆਗ ਲਗਾਉਣ ਕਰਕੇ ਜਿਹੜੀ ਉਹ ਆਗਾ ਹਵਾ ਨਾਲ ਮੇਰੇ ਖੇਤ ਵਿੱਚ ਚਲੀ ਗਈ ਜੀ ਜਦ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਜੀ ਆਪਣੇ ਸਰਪੰਚ ਸਾਹਿਬ ਦੇ ਹਸਬੰਦ ਨੇ ਜੀ ਮੈਂ ਇਹਨਾਂ ਨੂੰ ਵੀ ਦੱਸਿਆ ਵੀ ਉੱਥੇ ਮੇਰੀ ਅੱਗ ਲੱਗ ਗਈ ਜੀ ਮੈਂ ਉੱਥੇ ਤੰਗਲੀ ਲੈ ਕੇ ਅੱਗ ਬੁਝਾਉਣ ਚਲੇ ਗਿਆ ਯਾਰ ਮੇਰੇ ਜਾਣਦੇ ਨੂੰ ਉਹਦਾ ਖੇਤ ਮੱਚ ਚੁੱਕਿਆ ਸੀਗਾ ਜੀ ਹਨਾ ਕਿਉਂਕਿ ਮੈਂ ਕੱਲਾ ਸੀਗਾ ਤਕਰੀਬਨ 3 ਕਿਲਾ ਡੇਢ ਕਿਲਾ ਮੇ ਰਹੇਗਾ ਇਹ ਉੱਥੇ ਹਨਾ ਤੇ ਅੱਧਾ ਮੈਂ ਉਹ ਨੂੰ ਬੰਦ ਕਰ ਰਿਹਾ ਸੀ ਕਿਸੇ ਨੇ ਮੇਰੀ ਵੀਡੀਓ ਬਣਾਈ ਆ ਤੇ ਅੱਗੇ ਵਾਇਰਲ ਕਰ ਦਿੱਤੀ ਆ ਇਸ ਦੇ ਸਬੰਧ ਵਿੱਚ ਸਰ ਮੈਂ ਆਪਣੇ ਐਡਿਓ ਸਾਹਮਣੂ ਵੀ ਲਿਖਤੀ ਜੋ ਵੀ ਕੋਈ ਸੀਗਾ ਦੇ ਚੁੱਕੇ ਆ ਤੇ ਐਸ ਦੀ ਬਸਮਣੂ ਵੀ ਅਸੀਂ ਦੇ ਦਾਂਗੇ ਜੀ ਹੁਣ ਗੱਲ ਕਰੀਏ ਕੁਝ ਤੁਹਾਡੇ ਖਿਲਾਫ ਕੋਈ ਕੰਪਲੇਂਟ ਵੀ ਦਿੱਤੀ ਹੈ ਪਿੰਡ ਵਾਲਿਆਂ ਨੇ ਕਿ ਤੁਸੀਂ ਕੀਟਾਂ ਨੂੰ ਅੱਗ ਲਾ ਗਿਆ ਤੇ ਵੀ ਨਾਲ ਮੱਕੀ ਨੂੰ ਨੁਕਸਾਨ ਸਰ ਜਿਹੜਾ ਉਹ ਉਹ ਨੁਕਸਾਨ ਹੋਇਆ ਸਰ ਉੱਥੇ ਇਕੱਲਾ ਮੱਕੀ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ ਤਕਰੀਬਨ 10 ਤੋਂ 15 ਟਾਂਡੇ ਸੀਗੇ ਜੀ ਉਹ ਇੱਕ ਦਿਨ ਪਹਿਲਾਂ ਦੀ ਸੀਗੀ ਉੱਥੇ ਤਕਰੀਬਨ 20 ਤੋਂ 25 ਏਕੜ ਮੇਲਾ ਜੋ ਟੂੜੀ ਬਣ ਚੁੱਕੀ ਸੀ ਉਹ ਨਾੜ ਖਰਾਬ ਹੋਇਆ ਜੀ ਜਲਿਆ ਵਾ ਤੇ ਮੇਰੇ ਖੋਦਾ ਜੀ ਮਤਲਬ ਤਿੰਨ ਕੀਲੇ ਬਣਾਉਣ ਤੋਂ ਰਹਿੰਦੀ ਸੀ ਕਿ ਤੂੜੀ ਜੀ ਉਹ ਵੀ ਮਚ ਚੁੱਕੀ ਆ ਜੀ ਉਹ ਅੱਗ ਸਾਨੂੰ ਨਹੀਂ ਪਤਾ ਕਿੱਥੋਂ ਲੱਗੀ ਆ ਜੀ ਜੇ ਹੁਣ ਅਸੀਂ ਲਾਉਣੇ ਵਾਲੇ ਹੁੰਦੇ ਜੀ ਅੱਗ ਮੈਂ ਤਿੰਨ ਕੀਲੇ ਆਪਦੇ ਕੰਨੂ ਮੱਕੀ ਵਾਲੇ ਫੂਕਦਾ ਜੀ ਸੌਰੀ ਆਪਦੇ ਫੂਕਦਾ ਜੀ ਇਹਦੇ ਵਾਲੇ ਤੂੜੀ ਵਾਲੇ ਫੂਕਦਾ ਜੀ ਕਿਉਂਕਿ ਮੈਨੂੰ 20 ਤੋਂ 25000 ਦਾ ਤਾਂ ਮੈਨੂੰ ਨੁਕਸਾਨ ਹੋ ਗਿਆ ਜੀ ਤੂੜੀ ਬਣਾਉਣ ਵਾਲੀ ਪਈ ਸੀ ਮੇਰੀ ਮੈਂ ਤਾਂ ਉੱਥੇ ਭਜਾਉਣ ਗਿਆ ਸੀਗਾ ਜੀ ਹੁਣ ਉਹਨੂੰ ਸੇਕ ਲੱਗਿਆ ਮੈਨੂੰ ਨਹੀਂ ਪਤਾ ਕਿਹਨੇ ਅੱਗ ਲਾਈ ਮੇਰਾ ਖੋਦ ਦਾ ਯਾਨੀ ਵੀ ਤੋਂ 25000 ਇਨਸਾਨ ਹੋਗਾ ਕਿਉਂਕਿ 3 ਕਿਲੇ ਮੇਰੇ ਤੂੜੀ ਬਣਾਉਣ ਤੋਂ ਪੈ ਸੀ ਜੀ ਉੱਥੇ ਇਹ ਗੱਲ ਕਰੀ ਥੋੜਾ ਜਿਹਾ ਕਹਿਣਾ ਵੀ ਤੁਸੀਂ ਕੋਈ ਅੱਗ ਨਹੀਂ ਲਾਈ। ਨਹੀਂ ਜੀ ਮੈਂ ਕੋਈ ਯਾਦ ਨਹੀਂ ਲਾਈ ਹੈਗੀ ਜੀ। ਜਿਹੜੀ ਉਹ ਵੀਡੀਓ ਆ ਰਹੀ ਹੈ ਜੀ ਮੈਂ ਖੜਾ ਵਿਚਕਾਰ ਜੀ ਉੱਥੇ ਮੈਨੂੰ ਦੱਸਿਆ ਗਿਆ ਜਦ ਮੈਂ ਗਿਆ ਜੀ ਆਪਣੇ ਖੇਤ ਵਿੱਚ ਤੰਗਲੀ ਲੈ ਕੇ ਅੱਗ ਬੁਝਾਉਣ ਦੇ ਲਈ ਮੇਰੀ ਉੱਥੇ ਕਿਹਨੇ ਵੀਡੀਓ ਬਣਾਈ ਹੈ ਜੀ। ਜਾਣ ਬੁੱਝ ਕੇ ਜੀ ਮੈਨੂੰ ਇਹ ਹਰਾਸਮੈਂਟ ਕਰ ਰਹੇ ਨੇ। ਲਾਲੋ ਵੀ ਤੁਸੀਂ ਬੋਟਾ ਹੀ ਰੰਜਿਸ਼ ਕਰਕੇ ਲਾਲੋ ਜੀ ਜਾਂ ਦੇਵੇਂ ਜੋ ਵੀ ਕੁਝ ਹੈਗਾ ਜੀ ਜਾਂ ਮੈਂ ਰੱਬ ਨੂੰ ਹੀ ਪਤਾ ਹੈ ਜਾਂ ਮੈਨੂੰ ਪਤਾ ਕਿਹਨੇ ਅੱਗ ਲਾਈ ਹੈ ਕਿਹ ਈ ਨਾਮ ਤੁਹਾਡਾ ਕਿੱਥੇ ਦਾ ਕਿਹੜਾ ਪੜਾ ਮੇਰਾ ਨਾਮ ਜੀ ਕਮਲਜੀਤ ਸਿੰਘ ਪਿੰਡ ਮੇਰਾ ਮਹਿਦੂਦਾ ਆ ਤੇ ਕੀ ਮਾਮਲਾ ਹੈਗਾ ਜਿਹੜਾ ਵੀਡੀਓ ਵਾਇਰਲ ਹੋਈ ਹੈ ਕੀ ਮਾਮਲਾ ਹੈ ਤੁਹਾਡਾ ਇਹ ਮਾਮਲਾ ਹੈਗਾ ਜੀ ਇਦਾਂ ਵੀ ਇਹ ਬੰਦਾ ਲਗਾਤਾਰ ਕਈ ਦਿਨਾਂ ਤੋਂ ਮਤਲਬ ਆਪਣੇ ਖੇਤਾਂ ਨੂੰ ਅੱਗ ਲਾ ਰਿਹਾ ਸੀ ਪਿੱਛੇ ਵੀ ਇਹਨੇ ਸਰਕਾਰੀ ਜ਼ਮੀਨ ਦੇ ਉੱਤੇ ਵੀ ਅੱਗ ਲਾਈ ਆ ਮਤਲਬ ਜਿਹੜੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਆ ਉਸ ਦੇ ਉੱਤੇ ਵੀ ਅੱਗ ਲਾਈ ਆ ਉਹਦੇ ਉੱਤੇ ਆ ਵੀਰ ਦੀ ਮੱਕੀ ਸੜੀ ਸੀ ਉਹਦੇ ਕਰਕੇ ਅਸੀਂ ਇੱਥੇ ਐਸਜੀਐਮ ਸਾਹਿਬ ਨੂੰ ਲਿਖਤੀ ਰੂਪ ਚ ਦਰਖਾਸਤ ਦਿੱਤੀ ਸੀ ਉਹ ਦੇਖ ਕੇ ਅਸੀਂ ਆ ਰਹੇ ਸੀ ਇਹ ਫੇਰ ਅੱਗ ਲਈ ਖੜਾ ਸੀ ਬੰਦਾ ਜਿਹੜੀ ਉਹ ਵੀਡੀਓ ਵਾਇਰਲ ਹੋਈ ਆ ਉਹਦੇ ਤੰਗਲੀ ਲੈ ਕੇ ਖੇਤ ਦੇ ਗੱਭੇ ਐਦਾਂ ਕਰਕੇ ਖੜਾ ਤੰਗਲੀ ਦੇ ਉੱਤੇ ਹੱਥ ਰੱਖ ਕੇ ਵੀ ਕਿਹੜੀ ਉਹ ਤੰਗਲੀ ਨੇ ਨਾਲ ਅੱਗ ਬੁਝਾ ਰਿਆ ਸੀ ਉਹ ਕਹਿੰਦਾ ਵੀ ਮੈਂ ਅੱਗ ਬੁਝਾ ਰਿਆ ਸੀਗਾ ਤੰਗਲੀ ਲੈ ਕੇ ਤੰਗਲੀ ਦੇ ਨਾਲ ਕਦੇ ਅੱਗ ਨਹੀਂ ਪਹੁੰਚਦੀ ਹੁੰਦੀ ਉਹਨੇ ਨਾ ਕੋਈ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਨਾ 112 ਨੰਬਰ ਤੇ ਕੋਈ ਕਾਲ ਕੀਤੀ ਨਾ ਕੋਈ ਹੋਰ ਕਿਸੇ ਪਿੰਡ ਦੇ ਬੰਦੇ ਨੂੰ ਕੋਈ ਕਾਲ ਕਰਕੇ ਸੂਚਨਾ ਦਿੱਤੀ ਵੀ ਆਪਣੇ ਅੱਗ ਪੈ ਗਈ ਆ ਮੇਰੇ ਖੇਤ ਨੂੰ ਆ ਕੇ ਨਾਲ ਹੈਲਪ ਕਰਾਓ ਬੁਝਾਓ ਇਦਾਂ ਗੱਲਾਂ ਝੂਠ ਮੋੜਦੀਆਂ ਬਣਾ ਕੇ ਉਹ ਐਸਡੀਐਮ ਸਾਹਿਬ ਨੂੰ ਵੀ ਗੁੰਮਰਾਹ ਕਰ ਰਹੇ ਨੇ ਤੇ ਹੋਰ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਹੇ ਨੇ ਅਸੀਂ ਚਾਹੁੰਦੇ ਹਾਂ ਵੀ ਇਹ ਤੇ ਸੱਚ ਤੋਂ ਸੱਚ ਕਾਰਵਾਈ ਹੋਵੇ ਤੇ ਇਹਨੂੰ ਜਿਹੜਾ ਪੰਚੀ ਦਾ ਅਹੁਦੇਦਾਰ ਹੈ ਇਹ ਤੇ ਸਸਪੈਂਡ ਕੀਤਾ ਜਾਵੇ ਇਹਨੂੰ ਨਹੀਂ ਕੀ ਨਾਮ ਕੀ ਆ ਉਹਦਾ ਤੇ ਤੁਸੀਂ ਕਿਹੜੇ-ਕਿਹੜੇ ਅਧਿਕਾਰ ਨੂੰ ਮਿਲਿਆ ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਆ ਮੌਜੂਦਾ ਉਹ ਪੰਚਵੀਆ ਪਿੰਡ ਦਾ ਤੇ ਅਸੀਂ ਮਿਲਿਆ ਐਸਡੀਐਮ ਸਾਹਿਬ ਨੂੰ ਵੀ ਮਿਲਿਆ ਬੀਡੀਪੀਓ ਮੈਡਮ ਨੂੰ ਵੀ ਮਿਲਿਆ ਤੇ ਪਨੀਤ ਕਲਿਆਣ ਜੀ ਨੂੰ ਅਸੀਂ ਉਹਦੋਂ ਪਹਿਲੇ ਦਿਨ ਮਿਲ ਗਏ ਸੀ ਹੁਣ ਅਸੀਂ ਦੁਬਾਰਾ ਮਿਲਣਾ ਹੈ ਉਹਨਾਂ ਨੂੰ ਕੀ ਕਹਿਣਾ ਹੈ ਐਸਡੀਐਮ ਸਾਹਿਬ ਦਾ ਵਗੈਰਾ ਕੋਈ ਐਸਡੀਐਮ ਸਾਹਿਬ ਦਾ ਹਲੇ ਤਾਂ ਕੁਛ ਨਹੀਂ ਸਾਨੂੰ ਕਸੀ ਜਿਆਦੇ ਬੀਡੀਪੀਓ ਮੈਡਮ ਕੋਲ ਆ ਜਾਂਦੇ ਆ ਕਦੇ ਉਹਨਾਂ ਕੋਲ ਜਾਂਦੇ ਆ ਸਵੇਰ ਦੇ ਖੱਜਲੇ ਹੋ ਰਹੇ ਆਲੇ ਦੇਖੋ ਸਾਡੇ ਮੈਨੂੰ ਲੱਗਦਾ ਨਹੀਂ ਵੀ ਕੋਈ ਕਾਰਵਾਈ ਹੋਊਗੀ ਕਿਉਂਕਿ ਪੋਲੀਟੀਕਲ ਪ੍ਰੈਸ਼ਰ ਵੀ ਸਾਫ਼ ਨਜ਼ਰ ਆ ਰਿਹਾ ਇਹਦੇ ਵਿੱਚ ਇਹ ਇਹਦੇ ਵਿੱਚ ਪੋਲੀਟੀਕਲ ਬੈਟਰ ਹੋਣਾ ਹਾਂਜੀ ਹਾਂਜੀ ਹੋ ਸਕਦਾ ਹੈ ਸਾਨੂੰ ਲੱਗ ਰਿਹਾ ਤੇ ਹੁਣ ਮੰਗ ਕੀ ਕਰਦੇ ਹਾਂ ਹੁਣ ਮੰਗ ਤਾਂ ਸਾਡੀ ਇਹੀ ਆ ਵੀ ਇਹਦੇ ਬੰਦੇ ਤੇ ਕਾਰਵਾਈ ਬਣਦੀ ਕਾਰਵਾਈ ਹੋਵੇ ਕਿਉਂਕਿ ਅੱਗੇ ਤੋਂ ਇਹਨੂੰ ਆ ਵੀ ਸੋਪਤਾ ਵੀ ਇਦਾਂ ਨਹੀਂ ਘਰੀਦਾ ਹੁੰਦਾ ਠੀਕ ਹੈ ਮੇਰਾ ਨਾਮ ਕੁਨੀਤ ਕਲਿਆਣ ਹੈ ਐਸਡੀਪੀਬੀ ਡਬਲਯੂ ਦੀ ਸੰਭਾਲੋ ਜੀ ਸਾਡੇ ਕੋਲ ਕੰਪਲੇਂਟ ਆਈ ਹੈ ਜੀ ਇਹ ਮੈਂ ਨੋਟ ਮਾਰਕ ਹੋਈ ਹੈ ਕੰਪਲੇਂਟ ਮੈਂ ਚੈੱਕ ਆਊਟ ਕੀਤੀ ਹੈ ਜੀ ਤੇ ਜੋ ਵੀ ਵਿਭਾਗੀ ਰੁਨਨ ਦਾ ਕਾਰਵਾਈ ਹੈ ਉਹ ਅਮਲੇ ਵਿੱਚ ਲਿਆ ਦਿੱਤੀ ਜਾਵੇਗੀ ਅਸੀਂ ਵੈਰੀਫਿਕੇਸ਼ਨ ਪਹਿਲਾਂ ਰਿਪੋਰਟ ਲੈਣੇ ਹੁੰਦੇ ਹੋਂਦੀ ਤੇ 올 ਯੂ ਪ੍ਰੋਸੀਜਰ ਫਾਲੋ ਕੀਤਾ ਜਾ ਰਿਹਾ ਹੈ ਤੇ ਵਾਟਐਵਰ ਜੋ ਉਹਦੀ ਕਾਰਵਾਈ ਹੋਣੀ ਹੈ ਉਹ ਕਰ ਦਿੱਤੀ ਜਾਵੇਗੀ ਐਸ ਪਰ ਰੂਲਸ ਸਰ ਜਿਵੇਂ ਪਿੰਡ ਵਾਲਿਆਂ ਨੇ ਕਿਹਾ ਵੀ ਉਹ ਇੱਕ ਪਾਚਾ ਤੇ ਹੋ ਸਕਦਾ ਕਾਰਵਾਈ ਨਾ ਹੋਵੇ ਇੱਦਾਂ ਦਾ ਕੋਈ ਹੈ ਨਹੀਂ ਐਮੇ ਦਾ ਕੁਝ ਨਹੀਂ ਹੈ ਨੋ ਐਮੇ ਦਾ ਕੁਝ ਨਹੀਂ ਹੈ ਜੋ ਕਿ ਪਾਕੀ ਰੂਲ ਸਿਕੋਟਿੰਗ ਕਾਰਵਾਈ ਹੋਣੀ ਹੈ ਉਹ ਹੋਣੀ ਹੈ ਸਭ ਕੀ ਮਾਮੇ ਇਹ ਮਾਮਲੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਇਹਦੇ ਚ ਬੇਸਿਕਲੀ এনवायरमेंटਲ ਕੰਪਨਸੇਸ਼ਨ ਇੰਪੋਜ਼ ਹੁੰਦਾ ਹੁੰਦਾ ਜਿਨ੍ਹਾਂ ਨੇ ਕੋਈ ਨਾੜ ਨੁਕ ਲਾਈ ਹੈ ਤੇ ਇਹਦੇ ਵਿੱਚ ਅਸੀਂ ਜੇ ਪਾਇਆ ਜਾਂਦਾ ਹੈ ਕਿ ਦੋਸ਼ੀ ਤਾਂ ਉਹਦੇ ਉਹ ਸੀ ਇਸੇ ਕੱਟਦੇ ਹੁੰਦੇ ਆ ਤਾਂ ਉਹ ਦੈਟ ਵਿਲ ਬੀ ਡਨ ਸਭ ਜੇ ਮੈਂ ਗੱਲ ਕਰੀ ਕੋਈ ਨਾਲ ਦੇ ਕਿਸਾਨਾਂ ਨੇ ਵੀ ਤੁਹਾਨੂੰ ਫੂੰਦ ਲੈਣਗੇ ਤੇ ਮੇਰੇ ਉਹਨਾਂ ਨੇ ਫਸਲ ਵੀ ਸੜੀ ਆ ਤੇ ਉਹਨਾਂ ਕੰਪਨੀ ਪੋਜੀਸ਼ਨ ਜਿਮਾਲਾ ਮਾਅਬਦਾ ਵਗੈਰਾ ਤੁਸੀਂ ਜਦੋਂ ਕਿੰਨਾ ਹੈਗਾ ਦੇਖੋ ਇਥੇ ਰਿਕਾਰਡਿੰਗ ਵੀ ਆਈ ਹੈਵ ਬੀਨ ਅ ਪੁਆਇੰਟਡ ਟੂ ਚੈੱਕ ਆਊਟ ਦ ਸਬਲ ਬਰਨਿੰਗ ਹੈ ਨਾ ਸਬਲ ਬਰਨਿੰਗ ਮੈਟਰਸ ਕੀ ਪੁਆਇੰਟ ਕੀਤਾ ਗਿਆ ਸੋ 댓 ਆਈ ਚੈੱਕ ਆਊਟ ਚੈੱਕ ਆਊਟ ਐਂਡ ਜੋ ਵੀ ਭਾਗੀ ਰੂਨਾਂ ਦੇ ਕੋਲ ਕਾ ਕਾਰਵਾਈ ਹੋਏਗੀ ਉਸ ਮਸਾਲ ਉਹ ਮੈਂ ਕਰ ਲਾਂਗਾ ਸਦਕ ਵੀਡੀਓ ਵਾਇਰਲ ਦਾ ਹੈਗਾ ਮਾਮਲਾ ਜੀ ਕੋਈ ਲਗਾ ਰਿਹਾ ਕੋਈ ਕਿਸਾਨ ਜਾਂ ਕੋਈ ਹੋਰ ਬੰਦਾ ਕੀ ਹੈ ਮਾਮਲਾ ਸਾਰਾ ਜੀ ਆ ਵੀ ਮੇਰੇ ਵੀ ਧਿਆਨ ਚ ਆਇਆ ਕਿ ਮੈਂ ਦੁੱਧਾ ਪਿੰਡ ਦੇ ਵਿੱਚ ਕੋਈ ਮੈਂਬਰ ਪੰਚਾਇਤੇ ਜੋ ਸ਼ਿਕਾਇਤ ਆਈ ਇਹ ਲੋਕਾਂ ਵਾਲੀ ਵੀਡੀਓ ਚ ਦੇਖਿਆ ਗਿਆ ਵੀ ਉਹ ਨਾੜ ਨੂੰ ਅੱਗ ਲਗਾ ਰਿਹਾ ਤੇ ਇਸ ਸਬੰਧ ਵਿੱਚ ਜਦੋਂ ਪਿੰਡ ਦੇ ਵਿੱਚ ਜਾ ਕੇ ਪੜਾ ਕੀਤਾ ਤੇ ਪਿੰਡ ਵਾਲਿਆਂ ਦਾ ਕਹਿਣਾ ਵੀ ਉਹ ਨਾੜ ਨੂੰ ਅੱਗ ਨਹੀਂ ਲਾ ਰਿਹਾ ਉਹ ਸਗੋਂ ਬੁਝਾ ਰਿਹਾ ਸੀ ਸੋ ਉਸ ਸਬੰਧ ਵਿੱਚ ਇੱਕ ਨੋਡਲ ਅਫਸਰ ਜਿਹੜੇ ਉਸ ਪਿੰਡ ਦੇ ਹੈਗੇ ਨੇ ਸਾਡੇ ਪੀਡਲੂਡੀ ਦੇ ਐਸਟੀਓ ਹੈਗੇ ਨੇ ਬੜਾ ਹੀ ਇਮਾਨਦਾਰ ਤੇ ਨੇਕ ਅਫਸਰ ਨੇ ਉਹਨਾਂ ਨੂੰ ਡਿਪਲੂਟ ਕਰ ਦਿੱਤਾ ਗਿਆ ਵੀ ਤੇ ਉਹ ਅੱਜ ਸ਼ਾਮ ਤੱਕ ਰਿਪੋਰਟ ਸਬਮਿਟ ਕਰਨਗੇ ਫਿਰ ਦੇਖਾਂਗੇ ਉਹ ਵੈਦਰ ਅੱਗ ਲਗਾ ਰਿਹਾ ਸੀ ਜਾਂ ਕਿ ਅੱਗ ਨੂੰ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜੇ ਸਰ ਕੋ ਕੇਸ ਪਹਿਲਾਂ ਤੁਹਾਨੂੰ ਕੋ ਐਪਲੀਕੇਸ਼ਨ ਵੀ ਆਈਆਂ ਨੇ ਨਹੀਂ ਮਨੇ ਕੋ ਵੀਰਲ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਜਿਹੜੇ ਆਪਣੇ ਕਲੱਬ ਦੇ ਥਰੂ ਜਿਹੜੇ ਉਸ ਦੇ ਪੇੜ ਦੇ ਨੋਡਲ ਅਫਸਰ ਇਕ ਉਹਨਾਂ ਨੂੰ ਪਛਾਣ ਦਿੱਤੀ ਸੀ ਉਹ ਅੱਜ ਸ਼ਾਮ ਤੱਕ ਆਪਣੀ ਰਿਪੋਰਟ ਸਬਮਿਟ ਕਰ ਦਾਂਗਾ ਸਰ ਜੇ ਇਹ ਮਾਮਲਾ ਸਾਹਮਣੇ ਆਉਂਦਾ ਤਾਂ ਬਿਲਕੁਲ ਜੇ ਮਾਮਲਾ ਸਾਹਮਣੇ ਆਉਂਦਾ ਤੇ ਉਹਨਾਂ ਨੂੰ ਫਾਈਨਲ ਵੀ ਕੀਤਾ ਐਨਵਾਇਰਨਮੈਂਟ ਕੰਪਨਸ਼ਨ ਇੰਪੋਜ਼ ਕੀਤਾ ਜਾਏਗਾ ਦੈਨ ਉਹ ਤੇ ਰੋਲਿਨੀ ਐਫਐਫ ਦਾ ਵੀ ਕੀਤੀ ਜਾਏਗੀ ਤੇ ਹੋਰ ਜਿਹੜੇ ਦੈਨ ਐਂਟਰੀ ਵੀ ਕੀਤੀ ਜਾਏਗੀ ਪਰ ਜੇ ਉਹ ਸਾਬਤ ਹੁੰਦਾ ਤੇ ਤੇ ਜੇ ਉਹ ਲਗਭਗ ਹੀ ਐਜ਼ ਅ ਪੰਚਾਇਤ ਮੈਂਬਰ ਉਹ ਅਗਨ ਨੂੰ ਬੁਝਾਉਣ ਲਈ ਕੰਟਰੋਲ ਕਰ ਰਹੇ ਸਨ ਤੇ ਦੈਨ ਉਹਨਾਂ ਨੂੰ ਅਪਰੀਸ਼ੀਏਟ ਵੀ ਕੀਤਾ ਜਾਏ ਠੀਕ ਥੈਂਕ ਯੂ پراਪਰਟੀ ਵੇਚਨੇ ਔਰ ਖੀਰਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز